ਅੱਜ ਅਸੀਂ ਆਪਣੇ ਇਸ ਚੀਚੂ ਦੀ ਸਿਆਣਪ ਪਾਠ ਤੋਂ ਇਹ ਸਿੱਖਾਂਗੇ ਕਿ ਸਾਨੂੰ ਅੰਧ ਵਿਸ਼ਵਾਸ ਤੋਂ ਕਿਵੇਂ ਬਚਣਾ ਚਾਹੀਦਾ ਹੈ। ਸਾਰੇ ਜਾਨਵਰ ਜੰਗਲ ਵਿੱਚ ਇੱਧਰ ਉੱਧਰ ਘੁੰਮ ਰਹੇ ਹਨ। ਇਹ ਦੇਖੋ, ਰਿੱਛ ਹੈ। ਇਹ ਇੱਕ ਸਾਧ ਹੈ। ਇੱਕ ਸਾਧੂ ਦਾ ਚਰਿੱਤਰ ਲਿਆ ਹੋਇਆ ਇਸਨੇ। ਇਹ ਦੇਖੋ, ਸਾਡਾ ਹੈ ਚੀਚੂ ਚੂਹਾ। ਇਹ ਬਹੁਤ ਹੀ ਹੁਸ਼ਿਆਰ ਹੈ, ਪੜ੍ਹਨ ਵਿੱਚ ਵੀ ਤੇ ਹਰ ਕੰਮ ਵਿੱਚ ਵੀ। ਇਸ ਦੀ ਸੋਚ ਵੀ ਬਹੁਤ ਉੱਚੀ ਹੈ। ਇਹ ਹੈ ਮੇਰੇ ਪਾਠ ਦਾ ਖਰਗੋਸ਼। ਖਰਗੋਸ਼ ਜਿਹੜਾ ਜਾਨਵਰ ਹੈ, ਉਸ ਦਾ ਨਾਮ ਹੈ ਮੀਕੂ ਖਰਗੋਸ਼। ਇਹ ਬਹੁਤ ਹੀ ਸ਼ਰਾਰਤੀ ਹੈ। ਚੂਹਾ ਜਿਹੜਾ ਹੈ, ਇਹ ਆਪਣੀ ਮੰਮੀ ਦੇ ਨਾਲ ਗੱਲਾਂ ਕਰ ਰਿਹਾ ਹੈ। ਗੱਲਾਂ ਕਰਦਾ ਹੋਇਆ ਆਪਣੀ ਮੰਮੀ ਨੂੰ ਕੁਝ ਕਹਿੰਦਾ ਹੈ।
ਚੀਚੂ ਬੇਟਾ, ਤੁਸੀਂ ਕੀ ਕਰ ਰਹੇ ਹੋ?
ਮੰਮੀ, ਮੈਂ ਪੜ੍ਹ ਰਿਹਾ ਹਾਂ।
ਹੁਣ ਇਸ ਦ੍ਰਿਸ਼ ਵਿੱਚ ਜਿਹੜਾ ਮੀਕੂ ਖਰਗੋਸ਼ ਹੈ, ਉਹ ਤੇ ਉਸਦੀ ਮੰਮੀ ਜਿਹੜੀ ਹੈ, ਉਹ ਚੀਚੂ ਚੂਹੇ ਦੇ ਘਰ ਆਉਂਦੇ ਹਨ ਤੇ ਦੇਖੋ ਕੀ ਕਹਿੰਦੇ ਹਨ।
ਚੂਹੀ ਭੈਣ ਜੀ, ਨਮਸਤੇ। ਨਮਸਤੇ ਜੀ, ਨਮਸਤੇ। ਤੁਹਾਡਾ ਚੀਚੂ ਤਾਂ ਹਰ ਰੋਜ਼ ਪੜ੍ਹਦਾ ਰਹਿੰਦਾ ਹੈ। ਮੇਰਾ ਮੀਕੂ ਤਾਂ ਪੜ੍ਹਦਾ ਹੀ ਨਹੀਂ ਹੈ। ਜਦੋਂ ਮੈਂ ਕਹਾਂ ਪੜ੍ਹ, ਤਾਂ ਕਹਿੰਦਾ, ਮੇਰੇ ਮੰਮੀ, ਮੇਰੇ ਸਰ ਦੁਖਦਾ ਹੈ।
ਪਰ ਮੇਰਾ ਤਾਂ ਚੀਚੂ ਬੜਾ ਸਮਝਦਾਰ ਹੈ, ਭੈਣ ਜੀ।
ਪੜ੍ਹਦੇ ਪੜ੍ਹਦੇ ਅਚਾਨਕ ਜਿਹੜਾ ਚੀਚੂ ਚੂਹਾ ਹੁੰਦਾ ਹੈ, ਉਸ ਨੂੰ ਕੁਝ ਮੁਸ਼ਕਲ ਆ ਜਾਂਦੀ ਹੈ। ਉਹ ਆਪਣੀ ਮਾਂ ਨੂੰ ਕੀ ਕਹਿੰਦਾ ਹੈ?
ਚੀਚੂ ਬੇਟਾ, ਕੀ ਗੱਲ ਹੈ?
ਮੰਮੀ, ਜਦੋਂ ਵੀ ਮੈਂ ਪੜ੍ਹਦਾ ਹਾਂ, ਮੇਰੇ ਸਰ ਵਿੱਚ ਦਰਦ ਹੁੰਦੀ ਹੈ।
ਅਗਲਾ ਜਾਨਵਰ ਜਿਹੜਾ ਹੈ ਬਾਂਦਰ, ਤੇ ਇਹ ਹੈ ਬਾਂਦਰ ਡਾਕਟਰ, ਜਿਹੜਾ ਸਾਰੇ ਜਾਨਵਰਾਂ ਦਾ ਇਲਾਜ ਕਰਦਾ ਹੈ। ਹੁਣ ਚੀਚੂ ਦੀ ਮੰਮੀ ਚੀਚੂ ਦੀ ਮੁਸ਼ਕਲ ਨੂੰ ਦੇਖਦੇ ਹੋਏ ਬਾਂਦਰ ਡਾਕਟਰ ਕੋਲ ਜਾਂਦੀ ਹੈ। ਚੀਚੂ ਨੂੰ ਲੈ ਕੇ ਪੁੱਜਦੀ ਹੈ ਤਾਂ ਪਿੱਛੇ ਮੁੜ ਆਂਦੀ ਹੈ। ਉਸਦੇ ਦਿਮਾਗ ਵਿੱਚ ਕੁਝ ਚੱਲਦਾ ਹੈ, ਉਹ ਕੁਝ ਸੋਚਦੀ ਹੈ।
ਚੀਚੂ ਬੇਟਾ, ਤੂੰ ਘਰ ਰਹਿ, ਮੈਂ ਰਿਛਪਾਲ ਸਾਧ ਕੋਲ ਜਾ ਕੇ ਆਨੀ ਆਂ।
ਜੀ ਮੰਮੀ ਜੀ।
ਹੈ ਸਾਡਾ ਪਖੰਡੀ ਬਾਬਾ ਰਿਸ਼ਪਾਲ ਸਾਧ ਹੈ। ਇਹ ਇਹ ਲੋਕਾਂ ਨੂੰ ਵਹਿਮ ਭਰਮਾਂ ਵਿੱਚ ਪਾਉਂਦਾ ਹੈ। ਇਸੇ ਹੀ ਤਰ੍ਹਾਂ ਚੀਚੂ ਜਿਹੜਾ ਹੈ, ਉਸ ਦੀ ਮੰਮੀ ਵੀ ਵਹਿਮ ਵਿੱਚ ਪੈ ਗਈ ਹੈ। ਹੁਣ ਦੇਖੋ, ਉਹ ਸਾਧ ਕੋਲ ਆ ਕੇ ਉਸ ਨੂੰ ਕੀ ਕਹਿੰਦੀ ਹੈ।
ਪ੍ਰਣਾਮ ਸਾਧ ਜੀ।
ਸੁਖੀ ਰਹੋ।
ਜਦੋਂ ਮੇਰਾ ਮੁੰਡਾ ਪੜ੍ਹਨ ਲੱਗਦਾ ਹੈ ਤੇ ਉਹਦੇ ਸਿਰ 'ਚ ਬੜੀ ਦਰਦ ਹੁੰਦੀ ਹੈ। ਮੈਨੂੰ ਤਾਂ ਲੱਗਦਾ ਹੈ ਕਿ ਮਿੱਕੂ ਦੀ ਮੰਮੀ ਨੇ ਮੇਰੇ ਪੁੱਤਰ ਤੇ ਟੂਣਾ ਕਰ ਦਿੱਤਾ ਹੈ।
ਮੈਂ ਜਾਣਦਾ ਹੀ ਹਾਂ ਵੀ ਤੇਰੇ ਚੀਚੂ ਨੂੰ ਮਿੱਕੂ ਦੀ
ਬਾਬਾ ਹੈ, ਉਹ ਮੀਤੂ ਦੀ ਮੰਮੀ ਨੂੰ ਹੋਰ ਵਹਿਮਾਂ ਵਿੱਚ ਪਾ ਦਿੰਦਾ ਹੈ। ਹੁਣ ਦੇਖੋ, ਉਹ ਕੀ ਕਹਿੰਦਾ ਹੈ ਔਰ
ਸਾਧ ਜੀ, ਹੁਣ ਤੁਸੀਂ ਇਸ ਦਾ ਹੱਲ ਕਰਨਾ ਹੈ।
ਪਰ ਉਸ ਨੂੰ ਕਰਨ ਲਈ ਮੈਨੂੰ ਦੋ ਪੀਪੇ ਸ਼ਹਿਦ ਦੇ ਕਨੇ ਸੌ ਰੁਪਏ ਨਗਦ ਚਾਹੀਦੇ ਹਨ, ਜਿਸ ਨਾਲ ਮੈਂ ਦਵਾਈ ਬਣਾ ਸਕਦਾ ਹਾਂ। ਕਨੇ ਦਵਾਈ ਬਣਾਉਣ ਲਈ ਮੈਨੂੰ ਥੋੜਾ ਖਰਚਾ ਵੀ ਆਏਗਾ।
ਜੀ ਮਹਾਰਾਜ।
ਜਿਹੜਾ ਸਾਧ ਹੈ, ਉਹ ਉਸ ਨੂੰ ਕਹਿੰਦਾ ਹੈ ਕਿ ਦੋ ਪੀਪੇ ਸ਼ਹਿਦ ਦੇ ਤੇ ਇੱਕ ਸੌ ਰੁਪਇਆ ਨਗਦ ਮੈਨੂੰ ਦੇ ਦੇ ਤੇ ਫਿਰ ਤੇਰਾ ਮੈਂ ਇਲਾਜ ਕਰਾਂਗਾ ਤੇਰੇ ਪੁੱਤਰ ਦਾ। ਫਿਰ ਉਹ ਉਸ ਨੂੰ ਇੱਕ ਤਵੀਤ ਦੇ ਦਿੰਦਾ ਹੈ। ਉਹ ਕਹਿੰਦਾ ਹੈ ਕਿ ਜਾ ਕੇ ਆਪਣੇ ਪੁੱਤਰ ਨੂੰ ਉਸ ਦੀ ਬਾਂਹ ਤੇ ਬੰਨ੍ਹ ਦੇਵੀਂ ਤੇ ਉਹ ਬਿਲਕੁਲ ਠੀਕ ਹੋ ਜਾਵੇਗਾ।
ਪੁੱਤ, ਆਪਣੀ ਬਾਂਹ ਕਰ, ਇਸ ਨੂੰ ਆਪਣੀ ਬਾਂਹ ਤੇ ਬੰਨ੍ਹ ਲੈ।
ਮੰਮੀ, ਇਹ ਕਿਆ ਹੈ? ਮੈਂ ਇਸ ਨੂੰ ਆਪਣੀ ਬਾਂਹ ਵਿੱਚ ਕਿਉਂ ਬੰਨ੍ਹ ਲੂੰ?
ਇਸ ਤੋਂ ਤੈਨੂੰ ਕਿਸੇ ਦੀ ਨਜ਼ਰ ਨਹੀਂ ਲੱਗੇਗੀ। ਮੈਨੂੰ ਤਾਂ ਡਰ ਹੈ ਕਿ ਤੂੰ ਕਿਤੇ ਪਿੱਛੇ ਨਾ ਰਹਿ ਜਾਵੇਂ ਪੜ੍ਹਾਈ 'ਚ।
ਚੀਚੂ ਦੀ ਮੰਮੀ ਉਹ ਤਵੀਤ ਚੀਚੂ ਨੂੰ ਫੜਾ ਕੇ ਚਲੇ ਜਾਂਦੀ ਹੈ ਔਰ ਚੀਚੂ ਨੂੰ ਆਪਣੇ ਮਾਂ ਦਾ ਦਿਲ ਰੱਖਣ ਲਈ ਉਹ ਕਹਿੰਦਾ ਹੈ ਕਿ ਮਾਂ, ਮੈਂ ਬੰਨ੍ਹ ਲਵਾਂਗਾ। ਪਰ ਅਕਸਰ ਚੀਚੂ ਜਿਹੜਾ ਹੈ, ਉਹ ਸਿਆਣਾ ਹੁੰਦਾ ਹੈ। ਉਹ ਉਸ ਤਵੀਤ ਨੂੰ ਬੰਨ੍ਹਦਾ ਨਹੀਂ ਹੈ। ਉਹ ਘਰ ਦੇ ਕੋਲ ਇੱਕ ਨਾਲਾ ਵਹਿੰਦਾ ਹੈ, ਉਸ ਵਿੱਚ ਸੁੱਟ ਦਿੰਦਾ ਹੈ। ਚੀਚੂ ਪੜ੍ਹਾਈ ਵਿੱਚ ਬੜਾ ਹੁਸ਼ਿਆਰ ਸੀ। ਪ੍ਰੋਬਲਮ ਦੇ ਕਾਰਨ ਜਿਹੜੀ ਉਹਨੂੰ ਮੁਸ਼ਕਲ ਆ ਰਹੀ ਸੀ ਸਿਰ ਦਰਦ ਦੀ, ਉਹ ਡਾਕਟਰ ਕੋਲ ਆਪਣਾ ਇਲਾਜ ਕਰਵਾ ਲੈਂਦਾ ਹੈ ਤੇ ਉਹ ਆਪਣੀ ਜਮਾਤ ਵਿੱਚੋਂ ਪਹਿਲੇ ਨੰਬਰ ਤੇ ਆਉਂਦਾ ਹੈ।
ਆਪਣੀ ਮਾਂ ਨੂੰ ਉਸ ਅੰਧ ਵਿਸ਼ਵਾਸ ਤੋਂ ਬਾਹਰ ਕੱਢਣ ਲਈ ਆਪਣੇ ਦੋਸਤਾਂ ਦਾ ਸਾਥ ਲੈਂਦਾ ਹੈ। ਚੀਚੂ ਬੜਾ ਸਿਆਣਾ ਹੁੰਦਾ ਹੈ। ਉਹ ਸਾਧ ਨੂੰ ਆਪਣੇ ਦੋਸਤਾਂ ਦੀ ਮਦਦ ਨਾਲ ਆਪਣੀ ਮਾਂ ਦੇ ਸਾਹਮਣੇ ਉਸਦੇ ਝੂਠ ਨੂੰ ਲੈ ਕੇ ਆਉਂਦਾ ਹੈ ਤੇ ਸਾਰੇ ਦੋਸਤ ਮਿਲ ਕੇ ਉਹਦੀ ਖੂਬ ਸੇਵਾ ਕਰਦੇ ਹਨ ਔਰ ਬਾਅਦ ਵਿੱਚ ਉਹ ਸਾਧ ਉਹਨਾਂ ਕੋ ਮਾਫੀ ਮੰਗਦਾ ਹੈ, ਮੈਨੂੰ ਮਾਫ ਕਰ ਦਿੱਤਾ ਜਾਵੇ, ਮੈਂ ਅੱਗੇ ਤੋਂ ਕਿਸੇ ਨੂੰ ਅੰਧ ਵਿਸ਼ਵਾਸ ਵਿੱਚ ਨਹੀਂ ਪਾਵਾਂਗਾ। ਇਸੇ ਹੀ ਤਰ੍ਹਾਂ ਚੀਚੂ ਦੀ ਮਾਂ ਜਿਹੜੀ ਹੈ, ਉਸ ਅੰਧ ਵਿਸ਼ਵਾਸ ਵਿੱਚੋਂ ਬਾਹਰ ਨਿਕਲ ਜਾਂਦੀ ਹੈ। ਧੰਨਵਾਦ।
Yeah.